ਬਿਆਸ ਦਰਿਆ ਬਾਈ ਫੁੱਲ ਫੁੱਲ ਪੀਕ। ਦੇਖੋ ਬਾਈ ਬਿਆਸ ਦਰਿਆ ਕੀ ਦਿਸ਼ਾ। ਮਨ ਵੀ ਮੰਨ ਕੇ ਚੱਲ ਬਹੁਤ ਸਾਲ ਹੋ ਗਏ ਆਂਦੇ ਨੂੰ ਬਿਆਸ ਦਰਿਆ ਦੇਖੇ ਕਰਾਂ ਦੇ ਬਾਈ, ਖਾਲੀ ਹੋਏ ਕਰਾ ਦਾ, ਪਰ ਈਬ ਕਾ ਦੇਖਿਆ ਬਾਈ ਬਿਆਸ ਦਰਿਆ ਫੁੱਲ ਭਰਿਆ ਹੋਇਆ ਹੈ। ਕਿ ਜਾਂ ਵੀ ਬਾਈ ਕੰਮ ਚੱਲਦਾ ਹੋਆ, ਦੁਰਘਟਨਾ ਕਾ ਤਾਂ ਕੰਮ ਬਣੋ ਜਾ, ਹਾਦਸੇ ਕੇ ਚਾਂਸਸ ਜ਼ਿਆਦਾ ਹੋ ਜਾ ਬਾਈ। ਵੀ ਉਹ ਬਾਈ ਸਿੱਧਾ ਆ ਰਿਹਾ ਹੋਣਾ, ਕਿਆ ਪਤਾ ਬਾਈ ਨੂੰ ਪਤਾ ਹੀ ਨਹੀਂ ਲੱਗਿਆ ਹੈ ਬਾਈ, ਕਿਉਂਕਿ ਕਦੀ ਆਇਆ ਵਾ ਕਈ ਵਾਰੀ। ਬਾਕੀ ਬਾਈ ਮਾਰੇ ਗਾਉਂ ਮਾਈ ਪਾਣੀ ਪੂਰਾ ਚੜਿਆ ਹੈ, ਦੇਖੋ ਘੱਗਰ ਕਾ ਪੂਰਾ ਪਾਣੀ ਦੇਖੋ ਬਾਈ। ਉਹ ਸੜਕ ਸੜਕ ਹਮਾਰੇ ਗਾਉਂ ਮਾ ਜਿਹੜੀ ਸੇਫਟੀ ਆ, ਬਸ ਜੇ ਸੜਕ ਟੱਪ ਗਿਆ ਕੰਮ ਸਮਝ ਲੈ ਕੰਮ ਖਤਮ ਆ। ਇੱਕ ਉਹ ਆ ਗਿਆ ਸਾਲਾ ਜਿੱਦਣ ਦਾ ਪਲੇਟਫਾਰਮ ਲਵਾਇਆ ਨਾ ਇਸਕਾ ਬਾਈ, ਇਸਕੇ ਨਾ ਬ੍ਰੇਕਾਂ ਖੁੱਲੀ ਰਾਹ ਬੱਸ ਆ ਗਈ ਤੇ ਅੱਗਾ, ਮਤਲਬ ਮੈਂ ਬ੍ਰੇਕ ਮਾਰ ਰਿਹਾ, ਬ੍ਰੇਕਾਂ ਖੁੱਲੀ, ਦੇਖ ਤੁਹਾਨੂੰ ਦਿਖਾਉਂਗਾ ਇੱਕ ਮਿੰਟ, ਇਹ ਦੇਖੋ ਖੁੱਲੀ ਬ੍ਰੇਕਾਂ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵਾਂਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ ਅੱਜ ਛੇਵਾਂ ਦਿਨ ਆ, ਪੰਜ ਦਿਨ ਹੋ ਗਏ ਆਏ ਹੋਏ ਤੇ ਬਾਈ ਸੇਵਾਵਾਂ ਬਹੁਤ ਵਧੀਆ ਸੇਵਾ ਰਹੀ ਬਾਈ। ਬਾਕੀ ਅੱਜ ਵਾਪਸੀ ਦਾ ਡੇ ਆ ਬਾਈ, ਅੱਜ ਵਾਪਸ ਜਾਣਾ ਬਾਈ। ਬਾਕੀ ਟਾਈਮ ਵੀਰੋ ਅੱਠ ਵੱਜ ਗਏ, ਪੂਰੇ ਪੂਰੇ ਅੱਠ ਵਜੇ ਆ। ਇਹ ਤੁਹਾਨੂੰ ਦਿਖਾ ਵੀ ਦਵਾਂ, ਇਹ ਦੇਖੋ ਬਾਈ। ਬਾਕੀ ਟਰੈਕਟਰ ਰੈਡੀ ਸ਼ੈਡੀ ਆ। ਬਾਕੀ ਪਹਿਲਾਂ ਮੇਰਾ ਪਾਰਟਨਰ ਹੋਇਆ ਕਰਦਾ ਵਿਸ਼ਾਲ, ਇਹ ਕਾ ਬਾਈ ਦੀਪਕ ਆ ਪਾਰਟਨਰ। ਬਾਕੀ ਗੌਰਵ ਆ ਰਿਹਾ, ਗੌਰਵ ਨੂੰ ਲੈ ਕੇ ਜਾਣਾ ਆ। ਗੌਰਵ ਵੀ ਟਰੈਕਟਰ ਆ, ਤਿੰਨ ਟਰੈਕਟਰ ਆ ਮਰਬਾ, ਜੌਨ ਡੀਅਰ ਔਰ Swaraj ਅੱਠ ਸੌ ਪਚਵੰਜਾ ਔਰ ਉਹ ਤੀਸਰਾ ਸੋਨਾਲੀਕਾ। ਬਾਕੀ ਇੱਧਰ ਚੋਬਰ ਫਿਰ ਰਹੇ ਬਾਈ ਪੂਰੇ ਮੱਛਰੇ। ਹਾਂ ਵੀ ਹੈਪੀ, ਕਿਆ ਹਾਲ ਚਾਲ? ਹਾਂ ਜਾ ਰਿਹਾ ਫਿਰ ਅੱਜ ਹੈ, ਠੀਕ ਠਾਕ ਜਾ ਰਿਹਾ ਫਿਰ ਅੱਜ?
ਵਧੀਆ ਬਾਈ ਵਧੀਆ। ਲਾ ਕੇ ਚੱਲੇ ਸੇਵਾ ਬਾਬੇ ਤੇ।
ਹਾਂ ਹਾਂ, ਕਿੱਧਰ ਨੂੰ ਜਾ ਆਇਆ?
ਮੈਂ ਪਟਿਆਲੇ ਤੋਂ ਸਰਹੰਦ ਤੋਂ ਮੁੜਨਾ।
ਅੱਛਾ ਸਰਹੰਦ ਤੇ ਮੁੜਨਾ ਨਾ ਤੇਰਾ, ਬਰਨ ਪਿੰਡਾ ਪਟਿਆਲਾ ਜਾਣਾ ਆ। ਠੀਕ ਆ ਠੀਕ ਆ। ਬਾਕੀ ਬਾਈ ਨਿਊ ਹਾਲੈਂਡ ਲਿਖਿਆ ਆ। ਸਰਬਤ ਕਿੰਨੇ ਟਰੈਕਟਰ ਸਾਰੇ ਸੈਂਟਰ ਕੇ?
ਛੇ।
ਛੇ। ਭੈਣ ਚ ਬੱਲੇ ਕਮਾਲ ਕਰਦੀ। ਗੌਰਵ ਕਹਾਂ ਰਹਿ ਗਿਆ? ਗੌਰਵ ਕਾ ਨਹੀਂ ਯਾਰ ਪਤਾ ਲੱਗ ਰਿਹਾ ਹੈ।
ਉਹ ਅੰਦਰ ਦਾ ਹੈਗਾ।
ਮਿੱਤਰੋ ਬਾਹਰ ਨਿਕਲ ਆਏ ਹਮੇ ਆ ਗਏ ਬਾਈ ਬਿਆਸ ਦਰਿਆ ਪਾ। ਬਾਕੀ ਨਾ ਬਿਆਸ ਦਰਿਆ ਬਾਈ ਫੁੱਲ ਫੁੱਲ ਪੀਕ। ਦੇਖੋ ਬਾਈ ਬਿਆਸ ਦਰਿਆ ਕੀ ਦਿਸ਼ਾ। ਮਨ ਵੀ ਮੰਨ ਕੇ ਚੱਲ ਬਹੁਤ ਸਾਲ ਹੋ ਗਏ ਆਂਦੇ ਨੂੰ ਬਿਆਸ ਦਰਿਆ ਦੇਖੇ ਕਰਾਂ ਦੇ ਬਾਈ, ਖਾਲੀ ਹੋਏ ਕਰਾ ਦਾ, ਪਰ ਈਬ ਕਾ ਦੇਖਿਆ ਬਾਈ ਬਿਆਸ ਦਰਿਆ ਫੁੱਲ ਭਰਿਆ ਹੋਇਆ ਹੈ। ਦੀਪਕ ਦੀਪਕ ਤੰਨੇ ਵੀ ਦੇਖਿਆ ਕਦੀ ਭਰਿਆ ਹੋਇਆ? ਇਤਨਾ ਪਾਣੀ ਦੇਖਿਆ ਬਾਈ ਕਦੀ, ਫੁੱਲ ਭਰਿਆ ਹੋਇਆ। ਦੇਖੋ ਉਹ ਦੇਖੋ ਕਹਾਂ ਤੱਕ ਪਾਣੀ ਲੱਗ ਰਿਹਾ, ਪੁਲਾਂ ਦਾ ਟੱਚ ਹੋ ਰਿਹਾ ਪਾਣੀ ਹੈ।
ਬਹੁਤ ਪਾਣੀ ਆ ਬਾਈ, ਇੱਧਰ ਵੀ ਬਹੁਤ ਪਾਣੀ ਆ। ਔਰ ਸਾਲੇ ਇਹ ਪਾਣੀ ਦੀ ਸਪੀਡ ਇਤਨੀ ਨਾ ਬਾਈ, ਸਰਨ ਸਰਨ ਸਰਨ, ਜੇ ਦੋ ਮਿੰਟ ਵੀ ਉਰੇ ਖੜ ਕੇ ਦੇਖਣ ਲੱਗ ਜਾ ਨਾ ਆਪਾਂ, ਤਾਂ ਚੱਕਰ ਆਉਣ ਲੱਗ ਜਾ। ਪਾਣੀ ਕੀ ਇੰਨੀ ਸਪੀਡ ਆ ਬਾਈ। ਆਮ ਲਾ ਲਓ ਸਾਹਿਬ ਹੈ, ਚੱਕਰ ਆਉਣ ਲੱਗ ਜਾਣਗੇ, ਇੰਨਾ ਪਾਣੀ ਆ ਬਾਈ ਇਸਕੇ ਅੰਦਰ। ਬਾਕੀ ਚੱਲ ਰਹੇ ਬਾਈ ਹੌਲੀ ਹੌਲੀ। ਦੋ ਟਰੈਕਟਰ ਅੱਗਾ ਮਾਰੇ, ਮੈਂ ਮੈਂ ਸੋਚ ਰਿਹਾ ਪਿੱਛਾ ਗੋਰਵਾਰ ਅੱਗਾ ਲੰਘੇ ਤੇ ਮਾਰਦੇ ਬਾਈ। ਚਲੋ ਬਾਈ ਓਏ ਚਲੋ, ਬਹੁਤੇ ਲੋਕ ਤਾਂ ਜਮੀ ਜ਼ੀਰੋ ਕੀ ਸਪੀਡ ਕਰ ਦੇਂਗੇ ਦੱਸ। ਬਾਕੀ ਬਾਈ ਦਰਿਆ ਕੇ ਇੱਧਰ ਸਾਰਾ ਪਾਣੀ ਪਾਣੀ ਭਰਿਆ ਪੜਾ ਦੇਖੋ। ਇੱਧਰ ਕੋਈ ਬੰਦ ਬੁੰਦ ਟੁੱਟਿਆ ਹੋਇਆ ਦਰਿਆ ਦਾ ਬਿਲਕੁਲ ਪਾਸ ਬਾਈ, ਸਾਰਾ ਪਾਣੀ ਖੜਿਆ A to Z।
It's so special, boy, how it feels when I'm with you. You got me doing things I never thought I'd do. Just so you know, ain't never let you go. You're mine, oh, just so you know, you're mine for sure. Yeah, you're mine for sure.
ਮਿੱਤਰੋ, ਜਲੰਧਰ ਪੀਏਪੀ ਚੌਂਕ ਪਾ ਗਏ ਬਾਈ। ਪੂਰਾ ਲਿਖ ਨਹੀਂ ਰੱਖਿਆ ਅੰਬਾਲਾ ਦੇ ਕਿੰਨੇ ਕਿਲੋਮੀਟਰ ਆ ਉਰੇ ਤੇ, ਸਮਥਿੰਗ ਡੇਢ ਸੌ ਕਿਲੋਮੀਟਰ ਆ ਬਾਈ। ਬਾਕੀ ਪਿੱਛੇ ਦੇ ਆਪਾਂ ਨੂੰ ਪੰਜਾਹ ਕਿਲੋਮੀਟਰ ਪੜਿਆ, ਇੱਕ ਘੰਟਾ ਲੱਗਿਆ ਪੂਰਾ। ਜੋ ਅੱਠ ਵਜ ਰਹੇ ਤੇ ਜਦ ਬਾਹਰ ਨਿਕਲੇ ਤੇ ਆਪਾਂ ਦਰਿਆ ਵਾ ਸਾਢੇ ਅੱਠ ਹੋ ਰਹੇ ਤੇ ਪੂਰੇ ਸਾਢੇ ਨੌ ਹੋ ਗਏ। ਇੱਕ ਘੰਟੇ ਮਾ ਪੀਏਪੀ ਚੌਂਕ ਆ ਗਏ ਬਾਈ। ਆ ਟਰੈਕਟਰ ਬਿਲਕੁਲ ਨਾਰਮਲ ਚੱਕਰਾਂ 'ਤੇ ਲਾ ਰਹੇ ਹਾਂ ਬਾਈ ਸੌ, ਸਾਢੇ ਬਾਈ ਸੌ। ਜਿਹੜੇ ਆ ਗੂਗਲ ਮੈਪ ਆ ਸਪੀਡ ਦੱਸ ਰਿਹਾ ਟਰੈਕਟਰ ਕੀ, ਉਹ ਸਪੀਡ ਦੱਸ ਰਿਹਾ ਆ ਬੱਤੀ, ਪੈਂਤੀ, ਬਸ ਇਤਨੀ ਕੁ, ਪੈਂਤੀ ਛੱਤੀ, ਪੈਂਤੀ ਛੱਤੀ ਕੇ ਵਿੱਚ ਦੱਸ ਰਿਹਾ ਬਾਈ। ਪੂਰੇ ਦੋ ਘੰਟੇ ਪੂਰੇ ਲੱਗ ਜਾਣ ਲੁਧਿਆਣੇ ਤੱਕ ਬਾਈ, ਕਿਉਂਕਿ ਲੁਧਿਆਣਾ ਰਿਸ਼ਮਾ ਫਰਕ ਪੜ ਜਾ ਕਾਫੀ ਬਾਈ। ਪਿੱਛਾ ਰੋਡ ਖਾਲੀ ਹੋਆ ਹੈ ਤਾਂ ਉਰੇ ਦੇ ਪੰਜਾਹ ਕੁ ਕਿਲੋਮੀਟਰ ਲੁਧਿਆਣਾ ਵੀ, ਪਰ ਨਾ ਇਹ ਰੋਡ ਅੱਗਾ ਭਰਿਆ ਜਾਗਾ, ਪਿੱਛਾ ਖਾਲੀ ਦਾ ਰੋਡ ਇਹ ਭਰਿਆ ਜਾਗਾ ਅੱਗਾ ਰੋਡ ਬਾਈ, ਕਿਉਂਕਿ ਕਰਤਾਰਪੁਰ ਵਾਲੇ ਰੋਡ ਕੀ ਸਪੀਡ ਵੀ ਜ਼ਿਆਦਾ ਆ, ਹੰਡਰਡ ਕੀ ਸਪੀਡ ਆ ਉਸਕੀ ਰੋਡ ਕੀ ਸਪੀਡ ਲਿਮਟ। ਕਰਤਾਰਪੁਰ ਤੇ ਅੱਗਾ ਆਗਾ ਸਾਰੀ ਅੱਸੀ ਕੀ ਸਪੀਡ ਲਿਮਟ ਰਹਿ ਜਾ ਬਾਈ। ਬਾਕੀ ਠੀਕ ਆ, ਹੌਲੀ ਹੌਲੀ ਚੱਲਣਾ। ਹਮੇਂ ਕਿਹੜਾ ਅੱਸੀ ਪੇ ਜਾਣਾ, ਸੌ ਪਾ ਜਾਣਾ, ਆਪਾਂ ਨੇ ਤਾਂ ਉਹੀ ਪੈਂਤੀ ਤੀਹ ਪੈਂਤੀ ਕੀ ਸਪੀਡ ਪਾ ਜਾਣਾ ਬਾਈ। ਤੇਰੀ ਭੈਣ ਕਾ ਕਿ ਬਾਈ ਉਸ ਦਿਨ ਆਏ ਤੇ ਨਾ ਹਮ ਇਸ ਰਸਤੇ ਨੂੰ ਆਏ ਤੇ ਬਾਈ ਰੋਪੜ ਨੂੰ, ਜੋ ਜਲੰਧਰ ਟੱਪ ਗਾ ਨਾ ਫਗਵਾੜੇ ਕੇ ਲਵਾ ਮੁੜਾ ਬਾਈ, ਫਗਵਾੜਾ ਥੋੜਾ ਹੀ ਦੂਰ ਰਹਿ ਗਿਆ, ਇਹ ਸਿੱਧਾ ਵਗ ਜਾ ਰਸਤਾ ਬਾਈ। ਇਹ ਰੋਪੜ ਨੂੰ ਬਨੂੜ ਨੂੰ ਹੋਗਾ, ਆਪਾਂ ਇਸ ਨੂੰ ਵੀ ਜਾ ਸਕਾਂ ਆ, ਪਰ ਆਪਾਂ ਨਾ ਇਸ ਨੂੰ ਹੀ ਜਾ ਆ, ਕਿਉਂਕਿ ਉਹ ਥ੍ਰੀ ਲਾਈਨ ਆ ਔਰ ਸਿੱਧਾ ਆਪਣੇ ਘਰਾਂ ਉਤਰਾ ਜਾ ਕੇ ਉਹ ਪਿੰਡ ਮਾ ਉਤਰਨਾ ਬਾਈ ਰਸਤੇ ਨੂੰ ਜਾ ਕੇ। ਜੋ ਵੀ ਆਣਾ ਫਗਵਾੜਾ, ਲੁਧਿਆਣਾ, ਖੰਨਾ, ਸਰਹੰਦ, ਰਾਜਪੁਰਾ ਔਰ ਸ਼ੰਭੂ ਬਾਰਡਰ, ਸਿੱਧਾ ਇਹ ਰਸਤਾ ਸਿੱਧਾ ਚਲਾ ਜਾ ਆਇਆ ਪਿੰਡ ਮਾ। ਇਹ ਰਸਤਾ ਇੱਧਰ ਨੂੰ ਰੋਪੜ ਨੂੰ ਬੰਗਾ ਨੂੰ ਆਵਾ ਬਾਈ।
ਜੋ ਜਾਗਾ ਬੰਗਾ, ਰੋਪੜ, ਕੁਰਾਲੀ, ਖਰੜ, ਬਨੂੜ, ਬਨੂੜ ਤੇ ਰਾਜਗੜ੍ਹ ਬਾਈ। ਲੋ ਬਾਈ, ਹਮੇਂ ਕ੍ਰੋਸ ਕਰ ਗਏ ਬਾਈ ਫਗਵਾੜਾ। ਫਗਵਾੜਾ ਕ੍ਰੋਸ ਕਰ ਨਾ ਮਾਰੇ ਗਏ ਨਾ ਦੋ ਬਜ਼ੁਰਗਾਂ। ਮੈਂ ਕਹੀ ਯਾਰ ਔਖਾ ਹੋ ਜਾ, ਮਾਂ ਬਾਬਿਆਂ ਨੂੰ ਵਾ ਕਰਾ ਦੂੰ, ਵਾਸ਼ਰੂਮ ਕਰਾ ਦੂੰਗਾ, ਕਿਉਂਕਿ ਯਾਰ ਜ਼ਰੂਰੀ ਆ। ਪਤਾ ਕਿਆ, ਬਜ਼ੁਰਗ ਬੰਦਾ ਆਪਣਾ ਕੁਝ ਹੋਰ ਹਿਸਾਬ ਕਿਤਾਬ ਆ, ਬਜ਼ੁਰਗ ਬੰਦੇ ਦਾ ਹੋਰ ਹਿਸਾਬ ਕਿਤਾਬ ਆ। ਵੈਸੇ ਮਾਰੀ ਜਿਹੜੀ ਟੀ ਬ੍ਰੇਕ ਆ ਉਹ ਗੁਰਾਇਆ ਆਇਆ, ਪਰ ਗੁਰਾਇਆ ਆਈ ਵੀ ਯਾਰ ਆ ਗਿਆ ਪੰਦਰਾਂ ਸਵਾ ਦਸ ਹੋਏ ਹਲੀ। ਮੈਂ ਕਿਹਾ ਹਲੀ ਦੇ ਯਾਰ ਚਾਹ ਪੀ ਕਾ ਲੰਗਰ ਖਾ ਕਹਾਂ ਜਾਵਾਂਗੇ। ਮਾ ਲੁਧਿਆਣਾ ਟੱਪ ਕੇ ਆਪਾਂ ਕ੍ਰੋਸ ਕਰਾਂਗੇ, ਕਿਉਂਕਿ ਆਪਾਂ ਨੇ ਜਾਣਾ ਵੀ ਦੂਰ ਆ। ਮਾ ਲੁਧਿਆਣਾ ਕ੍ਰੋਸ ਕਰਕੇ ਨਾ ਫਿਰ ਟੈਨਸ਼ਨ ਨਹੀਂ ਰਹਿੰਦੀ ਆ। ਪਿੱਛਾ ਪਿੱਛਾ ਸਾਰਾ ਸਫ਼ਰ ਹੈ ਸੱਤਰ ਅੱਸੀ ਕਿਲੋਮੀਟਰ, ਫਿਰ ਤੱਕ ਬਾਟ ਖਿੱਚੀਏ ਜਾ ਬਾਈ। ਮੈਂ ਕਿਹਾ ਇਹਨਾਂ ਵਾਸ਼ਰੂਮ ਕਰ ਬਾਬਾ ਨੇ ਕਿਹਾ। ਬਾਕੀ ਟਾਈਮ ਵੀ ਸਵਾ ਦਸ ਹੋ ਗਏ ਵੀ ਉਹ ਗੌਰਵਾਰ ਵੀ ਆ ਗਏ ਪਿੱਛੇ ਪਿੱਛੇ। ਲਓ ਬਾਈ, ਉਹ ਆ ਗਏ ਗੌਰਵਾਰ, ਥੋੜੀ ਜਿਹੀ ਪਿੱਛੇ ਦੇ ਮਰਦੇ, ਜ਼ਿਆਦਾ ਪਿੱਛੇ ਨਹੀਂ ਗਏ। ਗੌਰਵਾਰ ਹਰਮਨ, ਦੋ ਟਰੈਕਟਰ ਮਾਰੇ ਗੱਲ ਹੋਰ, ਇੱਕ ਜੌਂਡੀਅਰ, ਇੱਕ ਉਹ, ਸਾਰਿਆਂ ਵਿੱਚ ਇੱਕ ਇੱਕ ਕਨੈਕਟਰ ਆ, ਕੋ ਡਰਾਈਵਰ ਇੱਕ ਉਹ ਆ ਗਿਆ। ਚਲੋ ਬਾਈ ਚਲੋ। ਸਾਲਾ ਪਹਿਲਾਂ ਮੌਸਮ ਠੀਕ ਦਾ, ਗਰਮੀ ਹੋਈ ਹੈ ਨਾ, ਪਹਿਲਾਂ ਠੰਡਾ ਮੌਸਮ ਹੋ ਗਿਆ ਦਾ, ਪੂਰਾ ਨਜ਼ਾਰਾ ਆ ਰਿਹਾ ਦਾ। ਕਿਆ ਠੰਡਾ ਪੀਣਾ? ਭੈਣ ਦੇ ਬੰਦਿਆਂ ਨੂੰ ਠੰਡਾ ਸਮਝ ਰਿਹਾ ਬਾਈ। ਗਰਮੀ ਕੀ ਮਸਾਲੇ ਅੱਗਾ ਅੱਗਾ ਗਰਮੀ ਆ ਗਈ ਨਾ। ਪਹਿਲਾਂ ਜਲੰਧਰ ਦੇ ਪਹਿਲਾਂ ਪਹਿਲਾਂ ਕੈਸਾ ਹੋ ਰਿਹਾ, ਠੰਡਾ ਮੌਸਮ, ਠੰਡੀ ਹਵਾ ਲੱਗ ਰਹੀ ਸੀ, ਹੈ ਸਵਾਦ ਆ ਰਿਹਾ ਦਾ ਪੂਰਾ। ਮੈਂ ਚੱਕ ਦੇ ਕੰਮ ਨੂੰ ਓਏ ਹੋਏ। ਚੱਲ ਕਰ ਬੰਦੇ ਕਰੇ ਠੰਡਾ ਪੀਣਾ, ਠੰਡਾ ਪੀ ਲੋ। ਆ ਵੀ ਮੋਟੇ। ਲੋ ਬਾਈ, ਦਰਿਆ ਸਤਲੁਜ ਪਹੁੰਚ ਗਏ ਔਰ ਗੱਬਾ ਟੈਂਪੂ ਵਾਲੇ ਨੇ ਟੈਂਪੂ ਖੜਾ ਲਿਆ। ਕਿਆ ਕਰਾਂਗਾ ਯੋ, ਕਰ ਲੈਣ ਦੇ ਕਰੋਸ ਵੀਰ। ਬਾਕੀ ਬਾਈ ਸਤਲੁਜ ਦਰਿਆ ਵੀ ਫੁੱਲ ਭਰਿਆ ਪੜਿਆ। ਜਿਸ ਤਰ੍ਹਾਂ ਆਪਾਂ ਨੇ ਬਿਆਸ ਦਰਿਆ ਦੇਖਿਆ ਥਾ ਨਾ, ਸੇਮ ਕੰਡੀਸ਼ਨ ਆ ਬਾਈ ਇਸਕੀ ਵੀ ਸਤਲੁਜ ਦਰਿਆ ਕੀ। ਬਾਕੀ ਐਤਕੀ ਨਾ ਸਤਲੁਜ ਦਰਿਆ ਦਾ ਨੁਕਸਾਨ ਘੱਟ ਆ ਬਾਈ, ਬਿਆਸ ਦਰਿਆ ਦਾ ਨੁਕਸਾਨ ਜ਼ਿਆਦਾ ਕਰ ਰਿਹਾ ਆ। ਸਤਲੁਜ ਦਰਿਆ ਨੇ ਨੁਕਸਾਨ ਘੱਟ ਕਰਿਆ। ਸਤਲੁਜ ਦਰਿਆ ਦਾ ਮੈਨੂੰ ਨੀ ਲੱਗਾ ਕੋਈ ਬੰਦ ਟੁੱਟਿਆ ਨਾ, ਕੋਈ ਖਬਰ ਪੜੀ ਮੈਨੂੰ। ਸ਼ਾਇਦ ਕਹੀਂ ਆ ਵੀ ਗਿਆ ਹੋਣਾ, ਉਹ ਕਮੈਂਟ ਕਰਕੇ ਦੱਸ ਦਿਓ ਬਾਈ। ਸਤਲੁਜ ਦਰਿਆ ਨੇ ਵੀ ਪਾਣੀ ਛੋੜ ਦਿਆ, ਕਹੀਂ ਬੰਨ ਟੁੱਟਿਆ, ਨੁਕਸਾਨ ਕਰਿਆ ਆ। ਵੈਸੇ ਬਿਆਸ ਦਰਿਆ ਕੀ ਸਾਰੀ ਖਬਰਾਂ ਆ ਰਹੀਆਂ, ਜਿੰਨਾ ਵੀ ਨੁਕਸਾਨ ਕਰਿਆ ਬਾਈ ਸੁਲਤਾਨਪੁਰ ਲੋਧੀ ਵਾਲੇ ਏਰੀਏ ਮਾ, ਬਾਕੀ ਮਨਾਲੀ ਹੋ ਗਿਆ, ਹਿਮਾਚਲ ਮਾ, ਸਾਰੇ ਕਹੀਂ ਬਿਆਸ ਦਰਿਆ ਆ। ਬਿਆਸ ਦਰਿਆ ਦੀ ਜ਼ਿਆਦਾ ਐਤਕੀ ਕੰਮ ਖਰਾਬ ਕਰਿਆ, ਤਬਾਹੀ ਮਚ ਰਹੀ ਆ ਬਾਈ। ਪੂਰਾ ਪਾਣੀ ਘੱਟ ਆ ਥੋੜਾ ਜਿਹਾ, ਉਸ ਲੈਵਲ ਦੇ ਨਾ ਪਾਣੀ ਘੱਟ ਆ ਬਿਆਸ ਦਰਿਆ ਦੇ। ਉਹ ਦੇਖੋ ਨਿਆਣੇ ਖੇਡ ਰਹੇ ਆ ਬਾਈ, ਮੱਥਾ ਟੇਕ ਰਹੇ ਆ ਲੋਕ। ਮਤਲਬ ਪਾਣੀ ਉਤਰਿਆ ਹੋਇਆ ਉਰੇ ਦੇ, ਨਹੀਂ ਪੂਰਾ ਭਰਿਆ ਹੁੰਦਾ ਨਾ ਚੜ ਜਾ ਜਾਂਦੇ ਉਹ, ਇਹ ਤਾਂ ਪੂਰਾ ਚੜਿਆ। ਬਾਕੀ ਆ ਗਏ ਉਰਾ ਲਾਡੋਵਾਲ ਸਾਹਿਬ ਵਾਲੇ ਟੂਲ ਟੈਕਸ ਪਾ ਬਾਈ, ਕਿਉਂਕਿ ਤੁਹਾਨੂੰ ਪਤਾ ਦਰਿਆ ਕ੍ਰੋਸ ਕਰਦੇ ਹੀ ਟੂਲ ਟੈਕਸ ਆ ਜਾ। ਅਰੇ ਇੱਕ ਹੋਰ ਇਨਫੋਰਮੇਸ਼ਨ ਆ ਬਾਈ, ਜਿਹੜਾ ਇਹ ਉਹ ਟੂਲ ਟੈਕਸ ਆ ਮੰਨ ਕੇ ਚੱਲ ਐਨ ਐਚ ਫੋਰਟੀ ਫੋਰ ਕਾ, ਮਤਲਬ ਹਮਾਰੇ ਏਰੀਆ ਦਾ ਸਭ ਤੋਂ ਜ਼ਿਆਦਾ ਮਹਿੰਗਾ ਟੂਲ ਟੈਕਸ ਹੀ ਹੋਈ ਆ ਬਾਈ ਲਾਡੋਵਾਲ ਸਾਹਿਬ ਵਾਲਾ। ਇੱਕ ਇੱਕ ਸਿੰਗਲ ਪਰਚੀ ਬੰਦੇ ਢਾਈ ਸੌ ਰੁਪਇਆ ਬਾਈ। ਲੋਕ ਹੋਰ ਟੂਲ ਟੈਕਸਾਂ ਕੀ ਡਬਲ ਹੋਆ ਇੰਨੀ, ਪਰ ਇਸਕੀ ਸਿੰਗਲ ਹੋਆ ਬਾਈ। ਪਤਾ ਨਹੀਂ ਕਿਆ ਚੱਕਰ ਹੈ ਕਿਆ ਨਹੀਂ। ਬਾਕੀ ਅੱਛਾ ਕੁਦਰਤੀ ਆ ਬਾਈ, ਜਿਹੜੇ ਨੇ ਨਾ ਤਿੰਨ ਟੂਲ ਟੈਕਸ ਆ ਇਨਕੇ ਬਾਈ। ਜਿਹੜੀ ਉਹ ਕੰਪਨੀ ਆ ਨੈਸ਼ਨਲ ਹਾਈਵੇ, ਪਹਿਲਾਂ ਸੋਮਾ ਕੰਪਨੀ ਹੋਏ ਕਰਾ ਦੀ ਪਹਿਲਾਂ, ਜੋ ਹਮਾਰੇ ਪਿੰਡ ਮਾ ਹੋ ਗਈ ਜਾਂ ਉਹ ਹੋ ਗਈ ਲੁਧਿਆਣਾ ਸ਼ੰਭੂ ਬਾਰਡਰ, ਇੱਕ ਹੋ ਗਿਆ ਉਹ ਕਿਆ ਨਾਮ ਲੈ ਕਰਾਂ ਪਾਣੀਪਤ ਦਾ ਇਨਕਾ ਬਾਈ, ਪਤਾ ਨਹੀਂ ਕਰਨਾਲ ਦਾ। ਤਿੰਨੋਂ ਮਹਿੰਗੇ ਟੂਲ ਟੈਕਸ ਦੇ, ਬਾਕੀ ਸਾਰੇ ਸਸਤੇ ਨੇ, ਤਿੰਨੋਂ ਮਹਿੰਗੇ ਦੇ ਟੂਲ ਟੈਕਸ ਬਾਈ। ਕੁਦਰਤੀ ਉਹ ਪਹਿਲੇ ਦਿਨ ਤੇ ਹੀ ਸਾਲਾ ਜਿੱਦਣ ਦਾ ਪਲੇਟਫਾਰਮ ਲਵਾਇਆ ਨਾ ਇਸਕਾ ਬਾਈ, ਇਸਕੇ ਨਾ ਬ੍ਰੇਕਾਂ ਖੁੱਲੀ ਰਾਹ ਬੱਸ ਆ ਗਈ ਤੇ ਅੱਗਾ, ਮਤਲਬ ਮੈਂ ਬ੍ਰੇਕ ਮਾਰ ਰਿਹਾ, ਬ੍ਰੇਕਾਂ ਖੁੱਲੀ, ਦੇਖ ਤੁਹਾਨੂੰ ਦਿਖਾਊਂਗਾ ਇੱਕ ਮਿੰਟ, ਇਹ ਦੇਖੋ ਖੁੱਲੀ ਬ੍ਰੇਕਾਂ। ਇਤਨਾ ਐਮਰਜੈਂਸੀ ਮੈਂ ਤਾਂ ਬਿਲਕੁਲ ਹੌਲੀ ਨਾਰਮਲ ਸੀ ਬ੍ਰੇਕਾਂ ਮਾਰੀ ਥੀ, ਕੋਈ ਜ਼ਿਆਦਾ ਨਹੀਂ ਥੀ, ਔਰ ਬ੍ਰੇਕਾਂ ਖੁੱਲੀ। ਇਤਨਾ ਐਮਰਜੈਂਸੀ ਬ੍ਰੇਕ ਮਾਰਾਂ ਆ ਟਰੈਕਟਰ ਘੁੰਮ ਗਿਆ ਸਾਲਾ, ਜਿਸ ਤਰ੍ਹਾਂ ਪੁਲ ਪਾ ਚੜ ਰਿਹਾ ਆ, ਪੁਲ ਦੇ ਤਲਾ ਜਾ ਔਖਾ ਯਾਰ। ਪਤਾ ਨਹੀਂ ਕਿਆ ਚੱਕਰ ਹੋਣ ਲੱਗਿਆ, ਜਦੋਂ ਇਸਮੇਂ ਵਾਈਬ੍ਰੇਸ਼ਨ ਵੱਧ ਗਈ, ਕਿਉਂਕਿ ਪੈਡਲ ਨਾ ਉੱਚੇ ਹੋ ਗਏ ਜ਼ਿਆਦਾ, ਉੱਚੇ ਹੋਣੇ ਕਰਕੇ ਵਾਈਬ੍ਰੇਸ਼ਨ ਵਧਣੇ ਕਰਕੇ ਇਸਕੀ ਆਪਣਾ ਆਪ ਖੁੱਲ ਜਾ ਬਾਈ। ਇੱਕ ਰੱਸੀ ਬੰਧਣੀ ਪੜਾਗੀ। ਵੈਸੇ ਤਾਂ ਨੈਸ਼ਨਲ ਹਾਈਵੇ ਬ੍ਰੇਕ ਮਾਰਨੇ ਕੀ ਲੋੜ ਇੰਨੀ ਪੜਦੀ ਹੋਣੀ ਬਾਈ, ਕੋਈ ਉਹ ਕੋਈ ਘੂਸਾ ਡਰਾਈਵਰ ਹੋਵਾ ਜਿਹੜਾ ਮਾਰਾ। ਇੱਕ ਬੱਸ ਵਾਲੇ ਨਾ ਪ੍ਰਾਈਵੇਟ ਵਾਲੇ ਜਹਾਂ ਇਹਨੂੰ ਸਵਾਰੀ ਦੇਖਾ ਪਰੀ ਬ੍ਰੇਕ ਮਾਰਦੇ ਆ, ਉਹਨਾਂ ਕਰਕੇ ਲੋਡ ਬੜਾ ਨਹੀਂ ਟਰੈਕਟਰ, ਕਿਉਂਕਿ ਆਪਣੀ ਚਾਲ ਮਾ ਚੱਲਦਾ ਹੋਵਾ, ਇੱਕ ਲਾਈਨ ਮਾ ਹੌਲੀ ਹੌਲੀ ਚੱਲਦਾ ਹੋਵਾ, ਇਹਨੂੰ ਲੋੜ ਨਹੀਂ ਪੜਦੀ ਬ੍ਰੇਕ ਮਾਰਨੇ ਕੀ ਬਾਈ।
ਵਹੀ ਦੋਰਾਹੇ ਦੇ ਪਹਿਲਾਂ ਢਾਬਾ ਆਇਆ ਪਰਸੋਂ ਜੋ ਇੱਕ ਮੇਲਾ ਵੀ ਦਾ ਆਪਾਂ ਦੇ ਦੇਖ ਕੇ ਗਏ ਤੇ ਜਦ ਵੀ ਉਦਣ ਹੋਰ ਹੀ ਰੁਕੇ ਤੇ ਮੈਂ ਚੱਲ ਇੰਨਾ ਉਰਾ ਚਾਹ ਪੀ ਲਿਆ। ਜੇ ਪੁੱਛਗਾ ਕਹਿੰਦੇ ਦਸ ਬੰਦੇ ਆ, ਦਸ ਚਾਹ ਪੀਣੀ ਆ, ਰੋਟੀ ਆਪਣੀ ਲੈ ਰਹੇ ਆ, ਠੀਕ ਆ। ਮੈਂ ਇੰਨਾ ਬਾਥਰੂਮ ਕਰਿਆ ਮੈਂ ਯਾਰ। ਇਹ ਗਰਮੀ ਸੀ ਨਾ, ਰੇਤਾ ਸਾ ਸੜੀ ਭੂਰ ਸੀ ਚੜ ਜਾ। ਬਰਸਾਤ ਤੇ ਬਾਅਦ ਨਾ ਪਾਣੀ ਮੇ ਰੇਤਾ ਸਾ ਮਿਲਿਆ ਹੁਆ, ਉਹ ਭੂਰ ਸੀ ਚੜ ਰਹੀ ਹੈ। ਉਹ ਤਾਂ ਸ਼ੁਕਰ ਕਰ ਟਰੈਕਟਰ ਮੈਂ ਐਨਕਾਂ ਪੜੀਆਂ, ਨਹੀਂ ਬੁਰਾ ਹਾਲ ਹੋ ਜਾਂਦਾ। ਬਾਕੀ ਦੋਰਾਹੇ ਤੇ ਪਹਿਲਾਂ ਰੁਕੇ ਆ, ਬਿਲਕੁਲ ਜਸਟ ਬਾਰਾਂ ਵਜੇ ਹਨ, ਪੰਜ ਸੱਤ ਮਿੰਟ ਚਲੋ ਉੱਪਰ ਤੜਾ ਹੋਈ ਜਾ ਬੰਦਾ। ਇਹ ਫੁੱਦੂ ਕੰਮ ਆ ਭੈਣ ਕੇ ਲੌੜਾਂਗੇ ਇਨਕੇ ਦੱਸ ਲੈ। ਉਹ ਬਾਈ ਜਿਹੜੇ ਆਪਣੇ ਗੱਲ ਦੋ ਬਜ਼ੁਰਗ ਦੇ ਨਾ, ਉਹਨੂੰ ਕਹਾ ਇੱਕ ਬੰਦਾ ਆ ਗਿਆ ਲੈਣ ਉਰਾ, ਉਹ ਕਹ ਰਿਹਾ ਮੈਂ ਲੈ ਲੂੰਗਾ। ਮੈਂ ਕੋਈ ਚੱਕਰ ਨਹੀਂ, ਲੈ ਲਿਓ ਬਾਈ। ਬਾਕੀ ਆਵੇਂ ਪਹੁੰਚ ਗਏ ਬਾਈ ਗੋਬਿੰਦਗੜ੍ਹ ਮੰਡੀ। ਚਲੋ ਅੰਕਲ ਚਲੋ।
ਲੋ ਬਾਈ, ਰਾਜਪੁਰਾ ਪਹੁੰਚ ਗਏ ਬਾਈ। ਹਰਮਨ ਹਰ ਨੇ ਜਾਣਾ ਪਟਿਆਲਾ, ਬਾਕੀ ਇਨਕਾ ਸਮਾਨ ਨਾ ਗੱਡੇ ਆਪਣੀ ਟਰਾਲੀ ਮੇ ਪੜਾ ਤਾ ਬਾਈ, ਕਿ ਮੀਂਹ ਮੂੰਹ ਦਾ ਡਰ ਤਾ। ਬਾਕੀ ਅੱਜ ਨਾ ਮੌਸਮ ਸੈੱਟ ਰਿਹਾ, ਪਹਿਲਾਂ ਆਏਗੀ ਇੱਕ ਵਾਰ ਗਰਮੀ ਜਿਹੀ ਲੱਗੀ ਸੀ ਵੀ ਗਰਮੀ ਲੱਗੇਗੀ, ਪਰ ਫਿਰ ਸੈੱਟ ਹੋ ਗਿਆ ਨਾ ਮੌਸਮ, ਠੰਡਾ ਠੰਡਾ ਰਿਹਾ ਮੌਸਮ ਬਾਈ। ਬਾਕੀ ਟਾਈਮ ਹੋ ਗਿਆ ਢਾਈ ਵੱਜ ਗਏ ਬਾਈ। ਬਾਈ ਨੇ ਚਲੇ ਜਾਣਾ ਇੱਧਰ ਦੇ ਇੱਧਰ ਨੂੰ, ਮੈਂ ਔਰ ਗੌਰਵ ਨੇ ਤਾਂ ਸਿੱਧਾ ਜਾਣਾ ਹੋਰ ਪੰਦਰਾਂ ਕਿਲੋਮੀਟਰ। ਪਰ ਠੀਕ ਰਿਹਾ ਮਾਹੌਲ ਨਾ ਅੱਜ, ਮੌਸਮ ਠੀਕ ਰਿਹਾ। ਮੌਸਮ ਕਰਕੇ ਨਾ ਗਰਮੀ ਨਹੀਂ ਲੱਗੀ, ਨਹੀਂ ਗਰਮੀ ਬਹੁਤ ਤੰਗ ਕਰਦੇ ਆ ਬਾਈ। ਇਹ ਗਰਮੀ ਉਹ ਸਭ ਤੋਂ ਜ਼ਿਆਦਾ ਜਿਹੜੇ ਬੰਦੇ ਨੂੰ ਤੰਗ ਕਰਨ ਦੀ ਇਰੀਟੇਟ ਸੀ ਕਰਦੇ ਆ। ਪਰ ਅੱਜ ਬੱਦਲਬਾਈ ਰਹੀ, ਹਵਾ ਠੰਡੀ ਲੱਗ ਰਹੀ ਸੀ, ਇਸ ਤਰ੍ਹਾਂ ਹਵਾ ਨਹੀਂ ਤਾਂ ਗਰਮ ਮਾਹੌਲ ਨਹੀਂ ਵੀ ਹਾਂ ਬਹੁਤ ਜ਼ਿਆਦਾ ਗਰਮ ਹੋ ਗਿਆ, ਉਹ ਚੱਕਰ ਨਹੀਂ ਬਾਈ। ਬਾਕੀ ਕਰਾਂ ਬਾਈਆਂ ਨਾਲ ਅਲਵਿਦਾ, ਇਹਨਾਂ ਅੱਗੇ ਨੂੰ ਭੇਜ ਦੇਂਗੇ, ਆਪਾਂ ਇੱਧਰ ਮੁੜ ਜਾਂਗੇ ਬਾਈ। ਜਿਹੜਾ ਰਾਜਪੁਰੇ ਵਾਲੇ ਪੁਲ ਦਾ ਕੰਮ ਚੱਲ ਰਿਹਾ ਤਾ ਨਾ, ਇਸਕਾ ਅੱਧਾ ਪਚੱਧਾ ਕੰਮ ਚੱਲ ਗਿਆ, ਇਹ ਉਹ ਉੱਪਰ ਨੂੰ ਵੀ ਜਾ ਸਕਾਂ ਆਪਾਂ। ਮਤਲਬ ਪਹਿਲਾਂ ਤਲਾ ਦਾ ਜਾਮ ਲੱਗ ਜੇ ਕਰਾ ਤਾ ਬਾਈ, ਕਿਉਂਕਿ ਫਿਰ ਜਿਹੜੀ ਚੰਡੀਗੜ੍ਹ ਵਾਲੀ ਟ੍ਰੈਫਿਕ ਆ ਸਾਰੀ ਨੀਚੇ ਨੂੰ ਹੀ ਜਾ ਆ, ਇਹ ਵੀ ਮੈਂ ਉੱਪਰ ਨੂੰ ਵਗ ਜਾ ਆ। ਅੱਧਾ ਚੱਲ ਗਿਆ, ਉਹ ਅੱਧਾ ਰਹਿ ਰਿਹਾ ਆ। ਉਹ ਤਾਂ ਬਾਈ ਆਟੋ ਪਰਾਂ ਅਰੇ ਲੋਕ ਡਰਦੇ ਡਰਦੇ ਤੇ ਜਾ ਉਰੇ ਨੂੰ ਵੀ ਜਾ ਨਾ ਜਾ, ਜਾ ਨਾ ਜਾ, ਕਿ ਜਾਂ ਵੀ ਬਾਈ ਕੰਮ ਚੱਲਦਾ ਹੋਆ ਦੁਰਘਟਨਾ ਕਾ ਤਾਂ ਉਹ ਕੰਮ ਬਣੋ ਜਾ, ਹਾਦਸੇ ਕੇ ਚਾਂਸਸ ਜ਼ਿਆਦਾ ਹੋ ਜਾ ਬਾਈ। ਵੀ ਉਹ ਬਾਈ ਸਿੱਧਾ ਆ ਰਿਹਾ ਹੋਣਾ, ਕਿਆ ਪਤਾ ਬਾਈ ਨੂੰ ਪਤਾ ਹੀ ਨਹੀਂ ਲੱਗਿਆ ਹੈ ਬਾਈ, ਕਿਉਂਕਿ ਕਦੀ ਆਇਆ ਵਾ ਕਈ ਵਾਰੀ ਸਾਰਾ ਟਰੱਕ ਤੇ ਉਰੇ ਦੇ ਡਾਈਵਰਜਨ ਕਰ ਗਿਆ ਇਹਨੇ ਇੱਧਰ ਨੂੰ, ਬਾਈ ਨੂੰ ਨਹੀਂ ਪਤਾ ਲੱਗਦਾ। ਕਈ ਵਾਰ ਸਪੀਡ ਮਾ ਉਹ ਬੰਦਾ ਉਸ ਟਾਈਮ ਨਹੀਂ ਰੁਕਦਾ ਹੈ। ਕਈ ਵਾਰ ਚੀਜ਼ ਜਿਹੜੀ ਅੱਗੇ ਦੇਖੀ ਨਹੀਂ ਨਾ ਹੁੰਦੀ, ਜਾਂ ਆਪਣਾ ਨਵਾਂ ਰੋਡ ਵਾ, ਪਰ ਤਾਂ ਬਾਈ ਹੌਲੀ ਚੱਲਣਾ ਚਾਹੀਦਾ, ਕਿਉਂਕਿ ਸਾਲਾ ਡਰ ਬਣਿਆ ਰਹਾ ਵੀ ਕਿਆ ਪਤਾ ਕੈਸਾ ਹੈ ਅੱਗਾ ਕੈਸਾ ਨਹੀਂ। ਲੋ ਬਾਈ ਪਹੁੰਚ ਗਏ ਪਿੰਡ ਮਾ। ਉੱਪਰ ਰੱਖ ਲੈਂਗੇ ਬਹਿ ਕੇ, ਕਿਆ ਚੱਕਰ ਆ।
ਲੈ ਜਾ। ਉਹ ਨਹੀਂ, ਬਹੁਤ ਸਮਾਨ ਮੋਨੀ ਕਈ ਨੇ ਨੂੰ ਘੁੰਮਦਾ ਰਿਹਾ ਯਾਰ।
ਮੈਂ ਤਾਂ ਕਹਿ ਰਿਹਾ ਇਹਨੂੰ ਘੁੰਮ ਜਾ।
ਮੋਟਰਸਾਈਕਲ ਮੋਟਰਸਾਈਕਲ ਸੁਣੂਗਾ ਤੂੰ ਮੋਟਰਸਾਈਕਲ ਜਾਵਾ ਉਹਨੇ ਭਾਈ ਨਹੀਂ ਘਰੇ ਲੈ ਜਾਂਦਾ ਮੋਟਰਸਾਈਕਲ ਮੋਟਰਸਾਈਕਲ ਬਾਹਰੋਂ ਬੁਲਾ ਰਿਹਾ। ਮੇਰੀ ਬਾਤ ਤਾਂ ਸੁਣ, ਉਹ ਬਾਹਰੋਂ ਆ ਗਿਆ ਉਹ ਫੋਨ ਕਰ ਦਿਆ ਯਾਰ ਕੋਈ ਉਹ ਬਾਹਰ ਬੁਲਾ ਲੈ ਕੇ ਮੋੜ ਪਰ ਉੱਪਰ ਨੂੰ ਘੁਮਾ ਯਾਰ, ਬਹੁਤ ਸਮਾਨ ਹੈ ਮੋਨੀ ਯਾਰ।
<laughs> ਭਾਈ ਪਹਿਲਾਂ ਤਾਂ ਬਾਈ ਨੂੰ ਭੇਜ ਰਹੇ ਤੇ ਮਾਂ ਤਾਂ ਲੈ ਜਾ, ਫੇਰ ਸਮਾਨ ਜ਼ਿਆਦਾ ਮਾਰ ਪਾ, ਮਾਂ ਤਾਂ ਘਰਾਂ ਹੀ ਛੋੜ ਗਾ ਮੈਨੂੰ, ਕਿਉਂਕਿ ਟਰੈਕਟਰ ਦਾ ਆਇਓ ਸਿੱਧਾ ਵਿਸ਼ਾਲ ਨੂੰ ਦੇ ਦਿੰਦਾ। ਮਾਂ ਚੱਲ ਕੋਈ ਨਹੀਂ ਘਰਾਂ ਛੋੜ ਯਾਰ ਮੈਨੂੰ। ਬਾਈ ਜਦ ਉਹ ਮੋੜ ਮੁੜਾ ਨਾ ਗਾਉਂਗਾ ਸਾਲੀ ਖੁਸ਼ੀ ਉਹ ਹੋਰ ਹੋਆ ਵੀ ਲੈ ਵੀ ਗੋਆ ਪਹੁੰਚ ਗਏ। ਬਾਕੀ ਆਪਣਾ ਐਨ ਐਚ ਫੋਰਟੀ ਫੋਰ ਕੇ ਉੱਪਰ ਗੋਆ ਬਾਈ, ਸਿਰਫ ਜਸਟ ਦੋ ਢਾਈ ਸੌ ਕਿਲੋ ਦੋ ਢਾਈ ਸੌ ਮੀਟਰ ਜਾਣਾ ਪੜਾ ਅੰਦਰ। ਬਾਕੀ ਇਹ ਚੰਡੀਗੜ੍ਹ ਬਨੂੜ ਰੋਡ ਆ।
ਬਾਕੀ ਬਾਈ ਮਾਰੇ ਗੋਮਾ ਹੀ ਪਾਣੀ ਪੂਰਾ ਚੜਿਆ ਹੈ, ਦੇਖੋ ਘੱਗਰ ਦਾ ਪੂਰਾ ਪਾਣੀ ਦੇਖੋ ਬਾਈ। ਉਹ ਸੜਕ ਸੜਕ ਹਮਾਰੇ ਗਾਉਂ ਮਾ ਜਿਹੜੀ ਸੇਫਟੀ ਆ ਬਸ, ਜੇ ਸੜਕ ਟੱਪ ਗਿਆ ਕੰਮ ਸਮਝ ਲੈ ਕੰਮ ਖਤਮ ਆ। ਬਾਕੀ ਜੇ ਅਸੀਂ ਪਿਓ ਕਢਾ ਰੱਖੀਆਂ ਬਾਈ, ਕਿਉਂਕਿ ਪਾਣੀ ਜ਼ਿਆਦਾ ਨਾ ਤਾਂ ਕਰਕੇ ਜੇ ਉਹ ਪਾਣੀ ਸੜਕ ਟੱਪ ਗਿਆ ਗਾਵਾਂ ਵੜ ਜਾ ਮਾਰਾ ਤਾਂ ਸਾਰਾ ਨਾ ਪੰਦਰਾਂ ਮਿੰਟ ਲਗਾ ਪਾਣੀ ਵੜਨੇ ਮੈਂ ਗਾਵਾਂ, ਔਰ ਪੰਦਰਾਂ ਮਿੰਟ ਮੈਂ ਹੀ ਉਤਰ ਜਾ ਜੇ ਥੋੜਾ ਜਿਹਾ ਨੀਵਾਂ ਹੋ ਜਾ ਘੱਗਰ। ਫੁੱਲ ਪਾਣੀ ਆ ਰਿਹਾ ਬਾਈ। ਬਾਕੀ ਹਲੇ ਤਾਂ ਸ਼ਾਂਤੀ ਆ ਬਾਈ ਗਾਵਾਂ, ਪਰ ਗਾਵਾਂ ਪਾਣੀ ਵੜ ਜਾ ਨਾ ਬਹੁਤ ਬੁਰਾ ਹਾਲ ਹੋ ਜਾ ਬਾਈ। ਸਾਰੇ ਘਰਾਂ ਮੈਂ ਨਾ ਗਾਦ ਚੜਾ ਦੇ, ਇਤਨਾ ਇਤਨਾ ਪਾਣੀ ਕਰਦੇ ਆ ਸਾਲਾ ਨਾ ਉਹ ਬੜਾ ਤਾਂ ਅੱਛੀ ਬਾਤ ਆ ਬਾਈ। ਓਕੇ ਬਾਈ, ਬਾਕੀ ਪਹੁੰਚ ਗਏ ਘਰਾਂ ਬਾਈ। ਫੋਨ ਕਰਾ ਦੀ ਪਾਪਾ ਚੀਜੀ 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 ਆਉਣਗਾ ਪਹਿਲਾਂ ਚੀਜੀ ਨੂੰ ਬੜੀ ਲੈ। ਇਹ ਦੇਖੀ ਕਿ ਉਹ ਚੀਜੀ ਵਾਲਾ ਮਾਰਾ ਹੋ ਰਹੀ ਉਹ ਪੋਰੀ। ਦੋਨੋਂ ਨਿਆਣੇ ਆਪਣੇ ਬਾਈ। ਦੋ ਖੋਲ ਕਾ ਹੈਂ ਖੋਲ ਕੇ ਦਊਂ। ਓਕੇ ਦੇ ਰਿਹਾ ਪੈਪ ਲਗਾ।
ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.